ਧੂਰੀ ਦੀ ਸਾਡੀ ਟੀਮ ਬੈਠੀ ਹੈ ਸਾਰੀ, ਸਾਡੇ ਐਮਐਲਏ ਸਾਹਿਬਾਨ ਬੈਠੇ ਆ, ਕੁਲਵੰਤ ਪੰਡੋਰੀ ਮਹਿਲ ਕਲਾਂ ਤੋਂ ਐਮਐਲਏ ਬੈਠੇ ਆ ਸਾਡੇ, ਭਦੌੜ ਤੋਂ ਲਾਭ ਸਿੰਘ ਉਗੋਕੇ ਬੈਠੇ ਆ, ਢਿੱਲੋਂ ਸਾਹਿਬ ਬੈਠੇ ਆ, ਡਾਕਟਰ ਅਨਵਰ ਬੈਠੇ ਆ, ਸਿੱਧੂ ਸਾਹਿਬ ਬੈਠੇ ਆ, ਸੇਖੋਂ ਸਾਹਿਬ ਬੈਠੇ ਆ, ਸਰ ਅਮਰਪਾਲ ਹੋਰੀ ਬੈਠੇ ਆ, ਨੇਮਚੰਦ ਚੌਧਰੀ, ਸਾਰਿਆਂ ਨੂੰ ਮੈਂ, ਗੁਰਮੇਲ ਬੈਠਾ, ਸਾਰਿਆਂ ਨੂੰ ਜਾਣਦਾ, ਚੱਠਾ ਸਾਹਿਬ ਬੈਠੇ ਆ, ਸਾਰਿਆਂ ਨੂੰ ਬਾਈ ਨੇਮ ਜਾਣਦੇ ਆ। ਸਭ ਤੋਂ ਵਧੀਆ ਗੱਲ ਇਹ ਹੈ ਕਿ ਤੁਸੀਂ ਬੈਠੇ ਹੋ ਇੰਨੀ ਭਾਰੀ ਗਿਣਤੀ 'ਚ, ਔਰ ਪਿਛਲੀ ਵਾਰ ਵਿਚਾਰਕ ਮਤਭੇਦ ਸੀ, ਲੜਾਈ ਲੜੀ ਆਪਣੀ ਪਾਰਟੀ ਵੱਲੋਂ ਉਹਨਾਂ ਨੇ, ਪਰ ਉਹਨਾਂ ਨੇ ਕਿਹਾ ਕਿ ਮੈਥੋਂ ਇਹਨਾਂ ਦੀ ਪਾਰਟੀ ਵਾਲੇ ਨਖਰੇ ਨਹੀਂ ਝੱਲੇ ਜਾਂਦੇ। ਮੈਨੂੰ ਤਾਂ ਲੋਕਾਂ ਨੇ ਵੀ ਕਿਹਾ ਤੇ ਲੋਕ ਵੀ ਇਹੀ ਕਹਿੰਦੇ ਨੇ, ਮੇਰਾ ਦਿਲ ਵੀ ਦਲਵੀਰ ਗੋਲਡੀ ਵੀ ਆਪਣੇ ਨਾਲ ਬੈਠਾ ਹੈ, ਵੀ ਜਿਹੜੇ ਪਹਿਲਾਂ ਆਪਣੇ ਨਾਲ ਵਿਚਾਰਕ ਮਤਭੇਦ ਸੀ, ਕੋਈ ਗੱਲ ਨਹੀਂ, ਉਹ ਚੱਲਦੇ ਰਹਿੰਦੇ ਆ। ਔਰ ਸਭ ਤੋਂ ਵਧੀਆ ਗੱਲ ਇਹ ਹੈ, ਇਹਨਾਂ ਨੇ ਮੈਨੂੰ ਇਹ ਕਿਹਾ ਕਿ ਮਾਨ ਸਾਹਿਬ, ਮੈਂ ਵਲੰਟੀਅਰਾਂ ਦੀ ਲਾਈਨ 'ਚ ਸਭ ਤੋਂ ਮਗਰਲੇ ਪਾਸੇ ਲੱਗੂੰਗਾ, ਕਿਉਂਕਿ ਮੈਂ ਸਭ ਤੋਂ ਬਾਅਦ 'ਚ ਆਇਆ ਹੋਇਆ, ਸਭ ਤੋਂ ਮਗਰ ਖੜੂੰਗਾ। ਸੋ ਵੀਰੋ, ਆਪਣੀ ਪਾਰਟੀ ਜਿਸ ਤਰੀਕੇ ਨਾਲ ਵੱਧ ਰਹੀ ਹੈ ਦੇਸ਼ 'ਚ, ਮੋਦੀ ਹੋਰਾਂ ਦੀ ਫਰਸਟ੍ਰੇਸ਼ਨ ਉਵੇਂ ਜਿਵੇਂ ਵੱਧ ਰਹੀ ਹੈ। ਆਪਾਂ ਮੈਂ ਸਾਰੇ ਪੰਜਾਬ 'ਚ ਗਿਆ, ਕੱਲ ਮੈਂ ਉਧਰ ਸੀ ਅਬੋਹਰ, ਗਿੱਦੜਬਾਹਾ, ਰਾਮਪੁਰਾ ਫੂਲ, ਰਾਤ ਬਰਨਾਲੇ ਸੀ, ਬੜਾ ਇਕੱਠ ਬਰਨਾਲੇ ਰਾਤ ਅੱਠ ਵਜੇ, ਸਾਢੇ ਅੱਠ ਵਜੇ। ਹੁਣ ਇਹ ਤੋਂ ਬਾਅਦ ਜਾਊਂਗਾ ਪਾਤੜਾਂ, ਲਹਿਰਾ, ਦਿੜਬਾ, ਨਾਭਾ। ਜਿੰਨਾ ਚਿਰ ਇਹਨਾਂ ਦੀ ਜੜ ਨਹੀਂ ਪੱਟਦਾ, ਓਨਾ ਚਿਰ ਮੈਂ ਥੱਕਦਾ ਨਹੀਂ। ਇਹਨਾਂ ਨੇ ਦੋ ਤਿੰਨ ਪੀੜ੍ਹੀਆਂ ਖਾ ਲੀਆਂ ਸਾਡੀਆਂ, ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ, ਹਜੇ ਨਹੀਂ ਰੱਜੇ। ਸੋ ਵੀਰੋ, ਆ ਪਹਿਲੀ ਵਾਰ ਹੈ ਕਿ ਨੱਬੇ ਪਰਸੈਂਟ ਲੋਕ ਮੈਨੂੰ ਨੌਜਵਾਨ ਮੁੰਡੇ ਬਾਈ ਜੀ ਕਹਿ ਕੇ ਬੁਲਾਉਂਦੇ ਆ। ਪਹਿਲੀ ਵਾਰ ਮੁੱਖ ਮੰਤਰੀ ਨੂੰ ਬੇਪੁੱਤ, ਭਤੀਜਾ, ਛੋਟਾ ਵੱਡਾ ਭਾਈ ਕਹਿ ਕੇ ਬੁਲਾਉਂਦੇ ਆ, ਨਹੀਂ ਤਾਂ ਪਹਿਲਾਂ ਕਾਕਾ ਜੀ, ਰਾਜਾ ਸਾਹਿਬ, ਰਜਵਾੜੇ, ਬੀਬਾ ਜੀ। ਲੈ ਅੱਛਾ, ਇਹਨਾਂ ਵਾਲੀਆਂ ਬੀਬਾ ਜੀ, ਸਾਡੇ ਵਾਲੀਆਂ ਭੋਲੇ ਵਾਲੀ, ਮੇਰੇ ਵਾਲੀ, ਤੇਰੇ ਵਾਲੀ, ਸ਼ੇਰੇ ਵਾਲੀ।
ਇਹਨਾਂ ਵਾਲੀਆਂ ਬੀਬਾ ਜੀ, ਹੱਦ ਹੈ। ਸੋ ਵੀਰੋ, ਆਮ ਲੋਕਾਂ ਨੂੰ ਮਾਣ ਇੱਜ਼ਤ ਮਿਲਣਾ ਸ਼ੁਰੂ ਹੋਇਆ ਹੁਣ। ਹੁਣ ਇਹਨਾਂ ਨੂੰ ਲੋਕਾਂ ਦੀ ਕਦਰ ਪਤਾ ਲੱਗੀ ਹੈ, ਨਹੀਂ ਪਹਿਲਾਂ ਤਾਂ ਨਿਕਲਦੇ ਨਹੀਂ ਸੀ ਬਾਹਰ। ਹਾਂ ਹਾਂ, ਨਹੀਂ ਨਹੀਂ, ਉਹ ਮੈਨੂੰ ਪਤਾ, ਮੈਨੂੰ ਮੈਨੂੰ ਤੁਹਾਡੇ ਤੇ ਮਾਣ ਹੈ। ਸੰਗਰੂਰ ਦਾ ਨਾਂ ਤਾਂ ਜਦੋਂ ਆਉਂਦਾ ਦੁਨੀਆ ਭਰ ਚ, ਸੰਗਰੂਰ ਵਾਲੇ ਭਾਈ ਉਹ ਤਾਂ ਇਨਕਲਾਬੀ ਲੋਕ ਨੇ ਭਾਈ। ਸੋ ਤੁਹਾਡੇ ਬਾਰੇ ਤਾਂ ਕੋਈ ਮੈਨੂੰ ਕੋਈ ਸ਼ੱਕ ਸ਼ੁਬਾ ਨਹੀਂ। ਸੋ ਮੈਂ ਤੇ ਪਿੰਡਾਂ ਦਾ ਮੇਰੇ ਕੋਲ ਨਕਸ਼ੇ ਬਣੇ ਪਏ ਨੇ, ਸ਼ਹਿਰਾਂ ਦੇ ਸੀਵਰੇਜ ਦੀ ਪ੍ਰੋਬਲਮ ਸਾਰੇ ਸ਼ਹਿਰਾਂ ਦੀ, ਮੌੜ, ਮਾਨਸਾ, ਬੁਢਲਾਡਾ, ਕਿਉਂਕਿ ਇਹਨਾਂ ਨੇ ਸੀਵਰੇਜ ਪਹਿਲਾਂ ਮਾੜਾ ਪਾਇਆ, ਉਹ ਪਾਈਪਾਂ ਟੁੱਟ ਗਈਆਂ, ਜਰ ਲੱਗ ਗਈ, ਹੁਣ ਉਹ ਤੋਂ ਬਾਅਦ ਨਵਾਂ ਪਾਇਆ ਨਹੀਂ, ਸ਼ਹਿਰ ਵਧ ਗਿਆ ਅੱਗੇ। ਸੋ ਹੁਣ ਇਹ ਤਾਂ ਨਵਾਂ ਹੀ ਇਨਫਰਾਸਟ੍ਰਕਚਰ ਟਰਾਈ ਕਰਨਾ ਪਊਗਾ। ਹੁਣ ਆ ਰਹੀ ਹੈ ਇੰਡਸਟਰੀ ਆਪਣੇ ਕੋਲੇ, ਬਹੁਤ ਇੰਡਸਟਰੀ ਆ ਰਹੀ ਹੈ। ਮੈਂ ਉਹਨਾਂ ਨੂੰ ਇਹੀ ਕਹਿਣਾ ਹੁੰਦਾ ਕਿ ਭਾਈ ਤੁਸੀਂ ਹੁਣ ਇੱਧਰ ਇਹ ਨਾ ਸੋਚਿਓ ਕਿ ਇਕੱਲੇ ਲੁਧਿਆਣੇ ਹੀ ਆਉਣਾ, ਜੇ ਲੁਧਿਆਣੇ ਤੋਂ ਬਿਨਾਂ ਵੀ ਆਉਣਾ ਤਾਂ ਸਾਡੇ ਧੂਰੀ ਆ ਜਾਓ, ਸਾਡੇ ਕੋਲ ਸੰਗਰੂਰ ਆ ਜਾਓ। ਆ ਸਿੱਧਾ ਜਾਂਦਾ ਰਸਤਾ ਦਿੱਲੀ ਨੂੰ, ਢਾਈ ਘੰਟਿਆਂ ਦਾ ਰਾਹ ਹੈ ਦਿੱਲੀ ਇੱਥੋਂ, ਠੀਕ ਹੈ ਨਾ। ਸੋ ਹੁਣ ਟਾਟਾ ਸਟੀਲ ਆ ਗਿਆ। ਟਾਟਾ ਸਟੀਲ ਦੇਸ਼ ਦਾ ਦੂਜਾ ਸਭ ਤੋਂ ਵੱਡਾ ਸਟੀਲ ਦਾ ਪਲਾਂਟ ਜਮਸ਼ੇਦਪੁਰ ਤੋਂ ਬਾਅਦ ਲੁਧਿਆਣੇ ਲਾਉਣ ਲੱਗੇ ਨੇ ਟਾਟਾ ਸਟੀਲ ਵਾਲੇ। ਕੁਹਾੜੇ ਕੋਲੇ ਜਾ ਕੇ ਦੇਖ ਕੇ ਆਇਓ। ਨਾਭੇ ਕਿਸਾਨ ਕੈਚਅਪ ਬਣਦੀ ਹੈ ਹਿੰਦੁਸਤਾਨ ਲੀਵਰ ਦੀ, ਕਿਸਾਨ ਕੈਚਅਪ ਵੀਰੋ ਦਸ ਹਜ਼ਾਰ ਮੀਟ੍ਰਿਕ ਟਨ ਟਮਾਟਰ ਚਾਹੀਦਾ ਉਹਨਾਂ ਨੂੰ। ਪੰਜਾਬ ਚੋਂ ਕਿੰਨਾ ਲੈਂਦੇ ਆ? ਪੰਜ ਸੌ ਮੀਟ੍ਰਿਕ ਟਨ। ਸਾਢੇ ਨੌ ਹਜ਼ਾਰ ਮੀਟ੍ਰਿਕ ਟਨ ਟਮਾਟਰ ਨਾਸਿਕ ਤੋਂ ਲਿਆਉਣਾ ਪੈਂਦਾ ਮਹਾਰਾਸ਼ਟਰ ਚੋਂ। ਮੈਂ ਕਿਹਾ ਵੀ ਅਸੀਂ ਪੈਦਾ ਕਰਕੇ ਦਿੰਨੇ ਆ। ਕਹਿੰਦੇ ਜੀ ਉਹ ਕੁਆਲਿਟੀ ਦਾ ਇੱਥੇ ਅਸੀਂ ਟਰਾਈ ਨਹੀਂ ਕੀਤਾ। ਮੈਂ ਯੂਨੀਵਰਸਿਟੀ ਦਾ ਜਿਹੜਾ ਵੀਸੀ ਸੀ ਪੀਏਯੂ ਦਾ, ਉਹਨੂੰ ਬਿਠਾਇਆ, ਮੈਂ ਗੱਲ ਕਰੋ ਕਿਹੜਾ ਕਿਹੜਾ ਇਹੋ ਜਿਹਾ ਬੀਜ ਆ ਉਹ ਜਿਹੜਾ ਪੰਜਾਬ ਦੀ ਧਰਤੀ ਤੇ ਉੱਗਦਾ ਨਹੀਂ, ਇਹੋ ਜਿਹਾ ਦੱਸਿਓ ਕਿਹੜਾ। ਉਹਨਾਂ ਨੇ ਦੱਸਿਆ, ਲੈ ਹੁਣ ਤੁਸੀਂ ਦੇਖਿਓ ਦਸ ਹਜ਼ਾਰ ਦਾ ਦਸ ਹਜ਼ਾਰ ਮੀਟ੍ਰਿਕ ਟਨ ਅਮਰਗੜ੍ਹ ਤੋਂ, ਬਾਗੜੀਆਂ ਤੋਂ, ਆ ਤੁਹਾਡੇ ਵਾਲਾ ਇਲਾਕਾ ਭਾਦਸੋਂ, ਅਮਲੋਹ, ਭਵਾਨੀਗੜ੍ਹ ਚ ਇੱਥੋਂ ਟਮਾਟਰ ਪੈਦਾ ਕਰਕੇ ਦੇਵਾਂਗੇ। ਤੇ ਨਾਲੇ ਤਾਂ ਆਪਣਾ ਝੋਨੇ ਤੋਂ ਖਹਿੜਾ ਛੁੱਟੂ, ਤੇ ਨਾਲੇ ਕਿਸਾਨ ਦਾ ਜਿਹੜਾ ਫੂਡ ਪ੍ਰੋਸੈਸਿੰਗ ਦਾ ਜਿਹੜਾ ਹੈ ਉਹ ਸੁਪਨਾ ਪੂਰਾ ਹੋਊਗਾ। ਐਂ ਕਰਨਾ ਪਊਗਾ ਕੰਮ। ਇਹ ਇੰਨਾ ਵਾਂਗੂ ਨਹੀਂ ਹੈਗਾ ਵੀ ਨਹਿਰਾਂ ਆਪਦੇ ਖੇਤ ਹੀ ਲੈ ਜਾਓ।
ਬੱਸਾਂ ਆਪਦੀਆਂ ਹੀ, ਢਾਬੇ ਆਪਣੀ, ਤੇ ਹਾਲਤ ਵੀ ਦੇਖ ਲਓ ਫਿਰ ਹੁਣ ਕੀ ਹੈ, ਕੀ ਹਾਲਤ ਹੋਈ ਪਈ ਹੈ ਅਕਾਲੀ ਦਲ ਦੀ। ਉਹ ਜੀਪ ਜੀ ਤੇ ਲਵਾ ਰੱਖੀ ਹੈ ਛੱਤ ਜੀ ਉਹਨੇ, ਧੁੱਪ ਲੱਗਦੀ ਹੈ ਨਾ, ਕਦੇ ਬਾਹਰ ਨਿਕਲੇ ਨਹੀਂ ਧੁੱਪ 'ਚ ਕਾਕਾ ਜੀ ਨੇ। ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ, ਸਾਡੇ ਵੀ ਅਫਸਰ ਕਈ ਹੈਗੇ ਨਾ ਨਾਲ ਉਹਨਾਂ ਦੇ ਲੱਗੇ ਹੋਏ, ਉਹ ਕਹਿੰਦਾ ਅੰਗਰੇਜ਼ੀ 'ਚ ਹੀ ਪੁੱਛਦੇ ਆ, How much is the temperature? ਕਿ sir forty five degree. Oh my God, it's too hot. ਜਦੋਂ ਤੀਹ ਬੱਤੀ ਹੋਇਆ ਉਦੋਂ ਦੱਸਿਓ, ਘੰਟੇ ਕੁ ਵਾਸਤੇ ਪੰਜਾਬ ਬਚਾਵਾਂਗੇ ਫਿਰ। ਜਦੋਂ ਤੱਕ ਤੀਹ ਬੱਤੀ ਹੁੰਦਾ ਉਦੋਂ ਤੱਕ ਮੈਂ ਅੱਧਾ ਪੰਜਾਬ ਕੱਢ ਦਿੰਦਾ। ਆਪਣੀ ਕੀ ਰੀਸ ਕਰਨਗੇ, ਆਪਾਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ ਆ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਚਾਰ ਚਾਰ ਤਰੀਕ ਨੂੰ ਫਿਰ ਚਾਰ ਨੰਬਰ ਬਟਨ ਵਾਲਾ ਹੀ ਫਿਰ ਨਿਕਲੇ ਰਿਜ਼ਲਟ। ਤੇ ਹੈ ਜੀ ਕਿੱਕਲੀ, ਉਹ ਯਾਰ ਕਿਉਂ ਸੁਣੀ ਜਾਂਦੇ ਹੋ ਬਾਰ-ਬਾਰ ਕਿੱਕਲੀ, ਉਹਨਾਂ ਦੀ ਜਾਨ ਪਈ ਹੈ ਨਿਕਲੀ। ਉਹ ਦੋ ਇੱਕ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਦਾ, ਅੱਗੇ ਨਾ ਕਰ ਦਿਓ ਗੱਲ, ਇੱਥੇ ਰੱਖਿਓ, ਆਪਦੇ ਤੱਕ ਹੀ ਰੱਖਿਓ। ਦੋ ਅਫਸਰ ਨੇ ਜਿਹੜੇ ਇਹਨਾਂ ਦੇ ਨਾਲ ਲੱਗੇ ਹੋਏ ਨੇ, ਕਿਉਂਕਿ ਮੰਤਰੀ ਰਹੇ ਨੇ ਨਾ, ਇਸ ਕਰਕੇ ਅਫਸਰਾਂ ਦੀ ਡਿਊਟੀ ਲੱਗਦੀ ਹੈ, ਪ੍ਰੋਟੋਕਾਲ ਹੈ। ਮੈਂ ਇੱਕ ਨੂੰ ਪੁੱਛਿਆ, ਮੈਂ ਕਿਵੇਂ ਹੈ ਸੁਖਬੀਰ ਬਾਦਲ ਦਾ ਤੇ ਹਰਸਿਮਰਤ ਕੌਰ ਦਾ ਕੀ ਹਾਲ ਚਾਲ ਹੈ? ਉਹ ਕਹਿੰਦਾ ਜੀ ਬਸ ਕੀ ਦੱਸੀਏ, ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ, ਕੰਧਾਂ ਫੜ ਫੜ ਤੁਰਨ ਲੱਗੇ। ਕਹਿੰਦਾ ਉੱਤੋਂ ਤੁਸੀਂ ਕਿੱਕਲੀ ਪਾਤੀ, ਉਹਦੇ ਨਾਲ ਹੋਰ ਪੰਗਾ ਪੈ ਗਿਆ, ਲੜਾਈ ਹੋ ਗਈ ਘਰੇ। ਸੋ ਵੀਰੋ ਸੁਣਾ ਦੇਣਾ, ਮੈਨੂੰ ਤਾਂ ਕੋਈ ਨਹੀਂ, ਮੈਨੂੰ ਤਾਂ ਤੁਸੀਂ ਕਿਹਾ। ਉਹ ਜੀ ਸਾਰੀ ਹਾਲਤ ਬਿਆਨ ਕੀਤੀ ਹੋਈ ਹੈ ਉਹਨਾਂ ਦੀ ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉੱਡੇ ਮੱਖੀ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ। ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਬੜੇ ਭੁੱਖੜ ਵੇ, ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਬੜੇ ਭੁੱਖੜ ਵੇ। ਆ ਦੋ ਤਿੰਨ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ।
ਮੇਰਾ ਸੁੱਕੀ ਜਾਏ ਖੂਨ ਵੇ, ਨਾ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ ਚਾਰ ਤਰੀਕ ਨੂੰ ਧੂਰੀ ਵਾਲਿਓ, ਸਾਰੇ ਪੰਜਾਬ ਚੋਂ ਬਾਦਲ ਅਕਾਲੀ ਦਲ ਦੀ ਸਦਾ ਲਈ ਛੁੱਟੀ ਐ। ਬੋਲੇ ਸੋ ਨਿਹਾਲ।